ਖਪੀ ਜਾਨਾ ਐਂ, ਮਰੀ ਚੱਲ ਗਰਮੀ 'ਚ ਇੱਥੇ। ਅਗਲੇ ਏਸੀ ਲਾ ਕੇ ਘਰੇ ਪਏ ਨੇ, ਤੂੰ ਘਰੋਂ ਕੱਢਤਾ ਵੀ ਆਪੇ ਫਿਰੂ ਭੌਂਕਦਾ। ਤੂੰ ਮੇਰੀ ਗੱਲ ਮੰਨ ਲੈ, ਚਾਰ ਸਮੋਸੇ ਲਿਆ ਦਿੰਨਾ, ਰੱਜ ਲੇਗਾ। ਉਹ ਨਾਲ ਚਾਹ ਕਰਵਾ ਲਿਆਉਣਾ। ਤੈਨੂੰ ਤਾਂ ਉਹਨਾਂ ਨੇ ਕਦੇ ਸਮੋਸੇ ਦਿਖਾਏ ਵੀ ਨਹੀਂ ਹੋਣੇ।
ਨਾ ਬਈ, ਮੈਨੂੰ ਤਾਂ ਲੋੜ ਨਹੀਂ।
ਚੱਲ ਦੇਖ ਲੈ, ਤੇਰੀ ਮਰਜ਼ੀ ਆ ਭਾਈ।
ਨਾ ਬਈ, ਮੈਨੂੰ ਤਾਂ ਲੋੜ ਨਹੀਂ ਹੈਗੀ ਇਹ ਸਮੋਸਿਆਂ ਦੀ।
ਚੱਲ।
ਨਾ ਬਈ, ਮੈਨੂੰ ਤਾਂ ਲੋੜ ਨਹੀਂ ਤੇਰੇ ਆਲੂ ਵਾਲੇ ਸਮੋਸਿਆਂ ਦੀ। ਤੈਨੂੰ ਜਦੋਂ ਕਹਿ ਤਾ ਵੀ ਪੀਜ਼ਾ ਲਿਆ ਦੇ, 2 ਘੰਟੇ ਪਾਣੀ ਦੇ ਦੂੰਗਾ, ਉਹ ਵੀ ਅੱਧੀ
क्या देखना पड़ रहा है?
ਘਰੇ ਭਾਵੇਂ ਮੂੰਗੀ ਵੀ ਨਾ ਮਿਲਦੀ ਹੋਵੇ, ਕਹਿੰਦਾ ਲਿਆ ਦੇ ਮੈਨੂੰ ਪੀਜ਼ਾ। ਨਾ ਦੇਖਿਆ ਪੀਜ਼ਾ ਕਿਤੇ ਕਿਹਾ ਜਿਹਾ ਹੁੰਦਾ ਹੈ? ਚੰਗਾ, ਮੈਂ ਤਾਂ ਚੱਲਿਆ, ਕਿਤੇ ਮੇਰੀ ਜੀਰੀ 'ਚ ਨਾ ਪਾਣੀ ਪਾ ਦੀਂ, ਮੈਂ ਤਾਂ ਮਸਾਂ ਸੁਕਾਇਆ ਪਾਣੀ, ਮੈਂ ਤਾਂ ਜਾਨਾ।
ਸੁਕਾਇਆ ਪਾਣੀ ਇਹਨੇ, ਮੈਨੂੰ ਤਾਂ ਲੱਗਦਾ ਪਾਣੀ ਕਦੇ ਲੱਗਿਆ ਹੀ ਨਹੀਂ ਜੀਰੀ ਨੂੰ। ਓ ਤਰਸ ਕਰ ਲੈ, ਓ ਤਰਸ ਕਰ ਲੈ, ਜੀਰੀ ਕਿਵੇਂ ਡੱਡੂ ਵਾਂਗੂ ਪੀਲੀ ਕਰ ਰੱਖੀ ਐ। ਨਾ ਤਾਂ ਇਹਦੇ ਵਿੱਚ ਕਦੇ ਤਾਂ ਪਾਣੀ, ਨਾ ਇਹਦੇ ਵਿੱਚ ਕਦੇ ਖਾਦ ਪਾਈ ਐ।
ਵਾਹ ਓਏ ਬਾਈ ਤੇਰੇ, ਇਹ ਤਾਂ ਬੀਜ ਹੀ ਇਹੋ ਜਿਹਾ ਹੈ। ਵੀ ਪਹਿਲਾਂ ਪੀਲੀ ਹੋ ਕੇ ਚੱਲਦੀ ਐ, ਮੰਡੀ 'ਚ ਪਤਾ ਲੱਗੂ ਜਦੋਂ 100 ਮਣੇ ਤੋਂ ਪਾਰ ਹੋ ਗਈ। ਆਹ ਸੋਡੇ ਵਾਲੀਆਂ ਦੇਖ ਲਈਂ, ਅੱਧ 'ਚ ਹੀ ਖੜ ਜਾਣਗੀਆਂ।
100 ਮਣ ਤੋਂ ਪਾਰ ਹੋ ਜੂ ਇਹ? ਮੈਨੂੰ ਤਾਂ ਲੱਗਦਾ ਇਹ 'ਚ 100 ਖਰਚਾ ਵੀ ਨਹੀਂ ਹੋਣਾ।
ਉਹ ਦੇਖ ਲੈ, ਲਿਆ ਦਿੰਨਾ ਸਮੋਸੇ। ਗਰਮੀ ਹੋਈ ਪਈ ਐ, ਦੁਪਹਿਰਾ ਜਿਹਾ ਵੀ ਹੋਇਆ ਪਿਆ, ਭੁੱਖ ਵੀ ਲੱਗ ਗਈ ਹੋਣੀ।
ਨਾ ਬਈ ਨਾ, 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 ਤੈਨੂੰ ਇੱਕੋ ਗੱਲ ਸਮਝਾਤੀ, ਜੇ ਤਾਂ ਬਣਦੀ ਐ ਗੱਲ ਤਾਂ ਦੇਖ ਲਾ।
ਚੰਗਾ, ਮੈਂ ਤਾਂ ਜਾਨਾ। ਜੇ ਮੇਰੀ ਜੀਰੀ 'ਚ ਖੱਡ ਖੁੱਲ੍ਹ ਕੇ ਮਾੜਾ ਜਿਹਾ ਵੀ ਪਾਣੀ ਪੈ ਗਿਆ, ਪੰਚਾਇਤ ਇਕੱਠੀ ਕਰਕੇ ਤੇਰੇ ਘਰੇ ਲਾਂਭਾ ਦੇ ਕੇ ਆਊਂ।
ਓਏ ਤੇਰੀ ਜੀਰੀ ਨੂੰ ਤਾਂ ਪਹਿਲਾਂ ਹੀ ਸੋਕਾ ਲੱਗਿਆ ਪਿਆ ਐ। ਓਏ ਇਹਨੂੰ ਤਾਂ ਲੋਹੇ ਦੀ ਘਾਟ ਐ, ਹਲ ਮਾਰ ਦੇ ਇਹਦੇ 'ਚ।